ਇਹ ਤੇ ਵੀ ਆਪਾਂ ਵੀਰ ਜੀ ਮਈਆਂ ਦਾ ਫੇਰ ਕਹਿੰਦੇ ਆ, ਮੁੱਕਰਦੇ ਨਹੀਂ ਆ।
ਹਾਂ
ਆਪਾਂ ਫੇਰ ਵੀਹ ਹਜ਼ਾਰ ਰੁਪਏ ਡਿਸਕਾਊਂਟ ਜੇ ਜੋੜਾ ਪਾਲੂ ਡੰਗਰਾਂ।
ਤੇ ਜੇ ਜੋੜਾ ਪਾਉਣਾ ਆ ਫਿਰ ਟਰਾਲੀ ਵੀ ਲੱਭ ਦਿਓ ਅਗਲੇ ਨੂੰ, ਐਵੇਂ ਮੁੜ ਕੇ ਟੈਂਪੂ 'ਚ ਲੱਦ ਕੇ ਖੜਦਾ ਫਿਰੂਗਾ।
ਟਰਾਲੀ ਵੀ ਦੇ ਦਾਂਗੇ, ਕਿਰਾਇਆ ਵਾਪਸ ਘੱਲ ਦੇ ਬਾਅਦ ਚ ਵੀਰ ਜੀ। ਟਰਾਲਾ ਸੋਲਾਂ ਫੁੱਟੇ ਲੱਦ ਕੇ ਘੱਲਾਂਗੇ।
ਠੀਕ ਠੀਕ ਆ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਗਮਾਨਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ। ਇਸ ਘਰ 'ਚ ਪਹਿਲਾਂ ਵੀਡੀਓ ਬਣੀ, ਅੱਜ ਫੇਰ ਪਹੁੰਚੇ ਹਾਂ। ਵੀਰ ਵਪਾਰ ਦਾ ਕੰਮ ਕਰਦਾ, ਬਹੁਤ ਹੀ ਟੌਪ ਦਾ। ਤੇ ਵੀਰ ਕੋਲ ਅੱਜ ਦੋ ਝੋਟੀਆਂ, ਇੱਕ ਤਾਜੀ ਸੂਈ ਤੇ ਇੱਕ ਗੱਬਣ ਵੱਡੇ ਕੱਦ ਕਾਠ ਦੀ ਮਾਲਕ ਆ। ਤੇ ਵੀਰ ਕੋਲ ਪੰਜ ਟਰੈਕਟਰ ਹਾਜ਼ਰ ਆ ਇਸ ਟਾਈਮ ਤੇ, ਦੋ ਟਰੈਕਟਰ ਮੈਸੀ ਆ, ਤਿੰਨ ਸਵਰਾਜ ਟਰੈਕਟਰ ਆ, ਬਹੁਤ ਹੀ ਚੰਗੇ ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ ਮੈਸੀ ਵੀ ਆ, ਬਹੁਤ ਸੋਹਣੇ ਟਰੈਕਟਰ, ਉਹ ਵੀ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ ਤੇ ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਤੇ ਜਿਹੜੇ ਵੀਰ ਨੇ ਟਰੈਕਟਰ ਖਰੀਦਣੇ ਆ, ਇੱਕ ਸੱਤ ਸੌ ਚੁਤਾਲੀ ਆ, ਮੈਸੀ ਪਚਾਨਵੇਂ ਸੌ ਤੇ ਬਵੰਜਾ ਪੰਤਾਲੀ ਮੈਸੀ, ਬਹੁਤ ਹੀ ਚੰਗੇ ਟਰੈਕਟਰ ਆ। ਤੇ ਇਹਨਾਂ ਵਿੱਚੋਂ ਵੀ ਦੋ ਟਰੈਕਟਰ ਵੇਚੇ ਵੀਰ ਜੀ?
ਭਾਜੀ ਉਹ ਸੇਲ ਹੋ ਗਿਆ, ਵਪਾਰੀ ਨੇ ਖੜੇ ਆ।
ਉਹ ਕਿਹੜਾ ਕਿਹੜਾ ਵੇਚ ਗਿਆ?
ਇੱਕ ਅੱਠ ਸੌ ਪਚਵੰਜਾ ਸੀ।
ਠੀਕ ਆ, ਅੱਠ ਸੌ ਅੱਠ ਸੌ ਪਚਵੰਜਾ ਟਰੈਕਟਰ ਦੋਵੇਂ ਸੇਲ ਹੋ ਗਏ, ਹੁਣ ਤਿੰਨ ਬਾਕੀ ਆ।
ਦੋਵੇਂ ਅੱਠ ਸੌ ਪਚਵੰਜਾ, ਇੱਕ ਥ੍ਰੀ ਸਪੀਡ, ਇੱਕ ਟੂ ਸਪੀਡ।
ਤੇ ਬਾਕੀ ਜਿਹੜੇ ਵੀਰ ਨੇ ਸੰਦ ਖਰੀਦਣਾ ਵਾ, ਟਰੈਕਟਰ ਖਰੀਦਣਾ ਵਾ ਜਾਂ ਕੋਈ ਹੋਰ ਸੰਦ ਖਰੀਦਣਾ ਵਾ, ਲਿਖਤ ਪੜਤ ਦੀ ਜ਼ਿੰਮੇਵਾਰੀ ਤੁਹਾਡੀ ਆ, ਪੈਸਿਆਂ ਦਾ ਲੈਣ ਦੇਣ ਤੁਹਾਡਾ ਆਪਣਾ ਹੋਊਗਾ। ਤਾਂ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਪਹਿਲਾਂ ਆਪਾਂ ਮੱਝਾਂ ਦੀ ਡਿਟੇਲ ਲਵਾਂਗੇ, ਫਿਰ ਆਪਾਂ ਟਰੈਕਟਰਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਆ। ਨਾਲ ਨਾਲ ਫਿਰ ਟਰੈਕਟਰਾਂ ਦਾ ਵੀ ਕੰਮ ਸ਼ੁਰੂ ਕਰਤਾ ਹੈ?
ਹਾਂਜੀ, ਨਾਲ ਨਾਲ ਟਰੈਕਟਰਾਂ ਦਾ ਵੀ ਕਰਤਾ।
ਪਹਿਲਾਂ ਇਕੱਲਾ ਮੱਝਾਂ ਦਾ ਸੀ।
ਪਹਿਲੋਂ ਕੱਲਾ ਮੱਝਾਂ ਦਾ ਸੀ, ਚਲੋ ਨਾਲ ਨਾਲ ਟਰੈਕਟਰਾਂ ਦਾ ਵੀ।
ਠੀਕ।
ਉਹ ਵੀ ਇੱਕ ਮੱਝ ਕਿਸੇ ਘਰ ਵੇਖਣ ਗਿਆ ਤੇ ਭਾਈ ਟਰੈਕਟਰ ਹੈਗਾ, ਚਲੋ ਅਸੀਂ ਲੈ ਲਿਆ।
ਹਾਂ, ਠੀਕ ਹੈ।
ਉਹ ਐਦਾਂ ਇੱਕ ਵੇਚਿਆ ਤੇ ਗੇਜ ਪੈ ਗਈ, ਟਰੈਕਟਰ ਲਿਆਉਂਦਾ ਪਏ।
ਚਲੋ ਵਧੀਆ ਵਧੀਆ, ਕੰਮ ਕੋਈ ਵੀ ਆ, ਇਹ ਆ ਕਿ ਬੰਦਾ ਆਰੇ ਲੱਗਾ ਰਹਿੰਦਾ ਵਾ।
ਹਾਂਜੀ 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 ਹਾਂਜੀ।
ਤੇ ਟਰੈਕਟਰ ਆਪਣੇ ਕੋਲ ਪੰਜ ਹੀ, ਦੋ ਸੇਲ ਕਰਤੇ ਆ।
ਪੰਜ ਹੀ ਟਰੈਕਟਰ ਭਾਜੀ, ਦੋ ਸੇਲ, ਤਿੰਨ ਸਵਰਾਜ, ਦੋ ਮੈਸੀ,
ਤੇ ਹੁਣ ਆਪਣੇ ਕੋਲ ਸੱਤ ਸੌ ਚੁਤਾਲੀ,
ਇੱਕ ਸੱਤ ਸੌ ਚੁਤਾਲੀ, ਇੱਕ ਪਚਾਨਵੇਂ ਸੌ ਮੈਸੀ ਸਮਾਰਟ, ਇੱਕ ਬਵੰਜਾ ਪੰਤਾਲੀ।
ਇੱਕ ਪਚਾਨਵੇਂ ਸੌ, ਹਾਂਜੀ ਠੀਕ ਆ, ਤਿੰਨ ਹਾਜ਼ਰ ਆ।
ਹਾਂਜੀ
ਤੇ ਦੋ ਹੈਗੀਆਂ ਝੋਟੀਆਂ।
ਹਾਂਜੀ, ਦੋ ਟਰੈਕਟਰ ਸੇਲ ਹੋ ਗਏ। ਇੱਕ ਬਲੈਰੋ ਗੱਡੀ ਆ, ਉਹ ਤੁਹਾਨੂੰ ਪਰਸੋਂ ਮੇਰੇ ਰਿਸ਼ਤੇਦਾਰ ਨੇ ਲੈ ਕੇ ਗਿਆ।
ਹਾਂਜੀ
ਵੀਹ ਮਾਡਲ ਆ, ਚਾਲੀ ਹਜ਼ਾਰ ਓਰੀਜਨਲ ਚੱਲੀ, ਇੱਕ ਝਰੀਟ ਵੀ ਨਹੀਂ ਆਈ ਗੱਡੀ ਦੇ, ਫਸਟ ਓਨਰ ਆ, ਬਲੈਰੋ ਟੌਪ ਮਾਡਲ।
ਠੀਕ ਆ, ਠੀਕ ਆ, ਠੀਕ ਆ, ਸਹੀ ਆ, ਠੀਕ ਆ ਜੀ, ਠੀਕ ਠੀਕ ਆ।
ਹਾਂਜੀ, ਉਹ ਵੀ ਭਾਅ ਨਾਲ ਹੀ ਦੇ ਦਾਂਗੇ ਆਪਾਂ, ਉਹ ਤੁਹਾਨੂੰ ਫੋਟੋਆਂ ਪਾ ਦਾਂਗੇ ਕਿਸੇ ਵੀਰ ਭੈਣ।
ਆਹ ਨੰਬਰ ਤੁਹਾਡਾ ਆਪਾਂ ਦੇ ਦੇਣਾ ਉੱਤੇ ਹਨਾ।
ਹਾਂਜੀ, ਨੰਬਰ ਤੇ ਉਹ 'ਚ ਤਾਂ ਜਦੋਂ ਮਰਜ਼ੀ ਆਣ ਕੇ ਵੀਰ ਵੇਖੇ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਵੀਰ ਜੀ ਛੇਹਰਟੇ ਤੋਂ ਅੱਗੇ ਇੰਡੀਆ ਗੇਟ, ਇੰਡੀਆ ਗੇਟ ਦੇ ਨਾਲ ਹੀ ਦੋ ਕਿਲੋਮੀਟਰ ਤੇ ਗਮਾਨਪੁਰਾ ਪਿੰਡ ਹੈ।
ਹਾਂਜੀ ਠੀਕ ਆ।
ਹਾਂਜੀ, ਆਪਣਾ ਨਾਮ ਤਰਜਿੰਦਰ ਸਿੰਘ, ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਨਾਮ ਕੀ ਹੈ ਵੀਰ ਜੀ? ਫੋਨ ਨੰਬਰ ਦੱਸ ਦਿਓ ਜੀ। ਠੀਕ ਆ ਜੀ।
ਹਾਂਜੀ, ਇਧਰੋਂ ਮੈਂ ਹਾਂਜੀ ਖੋਲ।
ਤੇ ਸ਼ੁਰੂਆਤ ਕਰੀਏ ਫੇਰ ਆਪਾਂ ਤਾਜੀ ਸੂਈ ਤੋਂ। ਬੱਚਾ ਦਿਖਾਈਏ ਪਹਿਲਾਂ, ਬੱਚਾ ਕੀ ਆ ਮਗਰ?
ਬੱਚਾ ਵੀਰ ਜੀ ਕੱਟੀ ਜੋ, ਪੰਜ ਦਿਨ ਹੋ ਗਏ ਸੂਈ ਨੂੰ,
ਕੱਟੀ ਮਗਰ ਆ। ਤੇ ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ, ਕੱਟੀ ਜੈਡ ਬਲੈਕ। ਪੂਛ ਫੜੀ ਵੀਰ ਮਾੜੀ ਪੂਛ ਦਿਖਾਈਏ, ਪੂਛ ਤੇ ਵੀ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ।
ਸਾਰੀ ਕਾਲੀ।
ਆਹ ਵੇਖੋ ਕਾਲੀ ਕੱਟੀ ਪੂਰੀ ਐਨ ਜੈਡ ਬਲੈਕ ਆ ਤੇ ਗਾਂ ਚੰਗੀ ਤਿਆਰ ਹੋਊਗੀ। ਵੀਰ ਜਿਹੜਾ ਝੋਟੀ ਲੈ ਗਿਆ, ਇੱਕ ਨਹੀਂ ਦੋ ਲੈ ਕੇ ਜਾਣੀਆਂ।
ਫੜੋ ਖੋਲੋ।
ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ?
ਸੂਈ ਨੂੰ ਵੀਰ ਜੀ ਇਹਨੂੰ ਛੇ ਦਿਨ ਹੋ ਗਏ ਜੀ।
ਛੇ ਦਿਨ ਹੋ ਗਏ ਆ।
ਹਾਂਜੀ ਹਾਂਜੀ
ਠੀਕ ਆ। ਤੇ ਇਸ ਟਾਈਮ ਤੇ ਕਿੰਨਾ ਦੁੱਧ ਤਿਆਰ ਆ?
ਇਸ ਟਾਈਮ ਦੇ ਵਿੱਚ ਜੀ ਬਾਰਾਂ ਕਿਲੋ ਦੁੱਧ ਤਿਆਰ ਹੈ ਜੋ ਕੱਟੀ ਨੂੰ ਛੱਡ ਕੇ,
ਬਾਰਾਂ ਕਿਲੋ ਦੁੱਧ ਤਿਆਰ ਆ ਕੱਟੀ ਦਾ ਕੱਢ ਕੇ।
ਕੱਟੀ ਦਾ ਕੱਢ ਕੇ।
ਕਿਲੋ ਕਿਲੋ ਡੇਢ ਕਿਲੋ ਪੀਂਦੀ ਹੋਊਗੀ ਕੱਟੀ ਵੀ।
ਹਾਂਜੀ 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 ਕਿਲੋ ਕੱਟੀ ਦੁੱਧ ਦੀ ਪੀਂਦੀ।
ਠੀਕ ਆ, ਲੈ ਜਾਓ।
ਹਾਂਜੀ
ਆਹ ਵੇਖੋ ਜੀ, ਸੋਹਣੀ ਆ ਝੋਟੀ, ਚੈੱਕ ਕਰ ਲਓ।
ਗਾੜੀ ਮਈ ਦੀ ਭਾਈ ਸਵਾ ਦੋ ਕਿਲੋ ਹੋਊ।
ਸਵਾ ਦੋ ਕਿਲੋ ਗਾੜ।
ਹੂੰ ਹਾਂਜੀ
ਠੀਕ ਆ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਜੀ।
ਬੰਦ ਹੀ ਉੱਥੇ ਫਿਰ ਜਾਂ ਬੱਚੇ ਲਾਗੇ ਜਾਂਦੇ
ਆਹ ਵੇਖੋ, ਆਹ ਵੇਖੋ ਹਵਾਨਾ ਚੈੱਕ ਕਰੋ ਜੀ ਇਹਦਾ।
ਆਪਾਂ ਚੋ ਕੇ ਵਿਖਾ ਦਿੰਦੇ ਭਾਜੀ ਹੁਣੇ ਚੋਣ ਵਾਲੀ ਨਾਲੇ।
ਠੀਕ ਆ ਠੀਕ ਆ।
ਹਾਂਜੀ
ਸਵੇਰ ਦਾ ਹੀ ਟਾਈਮ ਆ ਜੇ, ਤਕਰੀਬਨ ਅੱਠ ਕੁ ਵਜੇ ਆ ਹਨਾ।
ਅੱਠ ਕੁ ਵਜੇ ਹਾਂਜੀ ਚੋ ਕੇ ਵਿਖਾ ਦਿੰਦੇ।
ਟਾਈਮ ਦਿਖਾ ਵੀ ਦਿੰਨੇ ਆ ਆਪਾਂ, ਟਾਈਮ ਦਿਖਾ ਹੀ ਦੋ ਨਾਲ ਨਾਲ ਚੱਲਦੀ ਵੀਡੀਓ 'ਚ।
ਹੂੰ ਹੂੰ ਛੋਟੀ ਬਾਲਟੀ ਲਿਆ। ਚੱਲ ਵੀਡੀਓ ਟਾਈਮ ਵਿਖਾ ਦਿੰਦੇ।
ਹਾਂ, ਪਤਾ ਲੱਗ ਜਾਂਦਾ ਵਾ ਮੁੜ ਕੇ ਕਿਸੇ ਨੇ ਸ਼ਾਮਾਂ ਨੂੰ ਚਵਾਈ ਵੀ ਕਰਨੀ ਹੋਈ ਤੇ ਉਹਦੇ ਲਈ ਵੀ ਫਾਇਦਾ ਵਾ।
ਹਾਂਜੀ ਆ ਲਓ ਜੀ,
ਆਹ ਵੇਖੋ ਜੀ, ਅੱਠ ਵੱਜ ਕੇ ਤੇ ਚੌਂਤੀ ਮਿੰਟ ਆ, ਤਰੀਕ ਅਠਾਈ, ਚੈੱਕ ਕਰ ਲਓ ਜੀ।
ਆ ਜਾ ਦੂਜੀ ਮਾਈ ਖੋਲ।
ਠੀਕ ਆ। ਤੇ ਇਹ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਦੁੱਧ ਵੀ ਜੀ ਸੋਲਾਂ ਸਤਾਰਾਂ ਕਿਲੋ ਕਰ ਜੂ।
ਸੋਲਾਂ ਸਤਾਰਾਂ ਕਿਲੋ ਦੁੱਧ ਚਵਾਈ ਜਾਊਗੀ।
ਪਹਿਲਾਂ ਝੋਟੀ ਜਾਂਦੇ ਸੋਲਾਂ ਸਤਾਰਾਂ ਕਿਲੋ ਚੋਇਆ, ਹੁਣ ਵਧੂਗੀ।
ਇਹ ਦੂਜਾ ਸੂਆ ਵਰਗਾ ਹਨਾ।
ਦੂਜਾ ਸੂਆ। ਹਾਂਜੀ ਪਿਓਰ ਮੋਹਰਾ ਦਾ ਟੀਕਾ ਭਰਾਇਆ ਉਹਨਾਂ।
ਤੇ ਠੀਕ ਆ, ਕੱਟੀ ਬੜੀ ਸੋਹਣੀ ਆ ਜੀ ਹਨਾ।
ਹਾਂਜੀ
ਠੀਕ ਆ। ਤੇ ਵੀਰ ਜੀ ਮੁੱਲ ਕਿੰਨਾ ਕਰਨਾ
ਇਹਦਾ ਮੁੱਲ ਵੀਰ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਆਪਾਂ ਦੇ ਦੇਣੀ ਜੀ।
ਤੇ ਮਾਣ ਕਿੰਨਾ ਕਰ ਦੋਗੇ?
ਵੀਰ ਜੀ ਮੌਕੇ ਤੇ ਆਪਾਂ ਕਰ ਲਾਂਗੇ ਵੀਰ ਨੂੰ, ਕਰ ਦਾਂਗੇ ਵੀਰ ਜੀ ਮੌਕੇ ਤੇ ਆਪਾਂ ਪੂਰੀ ਵੀਰ ਜੀ।
ਛੋੜ ਕਰ ਦੋ ਥੋੜੀ ਬਹੁਤੀ।
ਹਾਂਜੀ
ਠੀਕ ਆ ਠੀਕ ਆ। ਬਾਕੀ ਵੀਰ ਨੂੰ ਫੋਨ ਕਰ ਲਿਓ, ਮੌਕੇ ਤੇ ਛੋੜ ਕਰ ਦਿਓ ਹਨਾ।
ਕਰ ਦਾਂਗੇ ਵੀਰ ਜੀ, ਕਰ ਫੁੱਲ ਛੋੜ ਕਰਾਂ ਵੀਰ ਜੀ, ਜਿਹੜਾ ਉਹ ਲੈ ਕੇ ਜਾਊ ਮੱਝ ਪੂਰੀ ਗਰੰਟੀ ਵੀਰ ਜੀ ਆਪਣੀ।
ਠੀਕ। ਥਣ ਥੁਣ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ? ਥਣ ਬਹੁਤ ਸੋਹਣਾ ਲੱਗਾ, ਥਣ ਹੈ ਵੀ ਚੰਗਾ ਗੈਪ ਤੇ ਆ। ਵੇਖੋ ਜੀ, ਐ ਸੋਹਣਾ ਸੁਨੱਖਾ ਥਣ ਆ, ਸਿੰਘ ਸਿੰਘ ਵੀ ਸੋਹਣਾ ਤੇ ਕੱਦ ਵੀ ਚੰਗਾ ਜੀ।
ਹਾਂਜੀ ਕੱਦ ਵੀ ਪੂਰਾ ਜੋ ਮੱਝ ਦਾ। ਹਾਂਜੀ ਆ ਖੋਲ ਗੱਬਣ, ਇਹ ਵੀ ਗੱਬਣ ਵੀਰ ਜੀ ਖੜੂਗੀ ਵੀਹ ਦਿਨ ਲੈ ਜੇ ਬਾਈ ਦਿਨ ਲੈ ਜੇ, ਹੁਣ ਤਿਆਰ ਹੀ ਆ।
ਠੀਕ ਆ। ਤੇ ਆ ਜਿਹੜੀ ਵੱਡੀ ਆ, ਵੀਹ ਤੋਂ ਬਾਈ ਦਿਨ ਲੈ ਜੇ। ਤੇ ਇੱਕ ਤੁਹਾਨੂੰ ਚੀਜ਼ ਦਿਖਾ ਦਈਏ, ਆਹ ਵੇਖੋ ਜੀ, ਪੈਪਾਂ ਲੱਗੀਆਂ ਤੇ ਦੁੱਧ ਵਾਲੀਆਂ ਪੂਰੀਆਂ ਮੋਟੀਆਂ ਮੋਟੀਆਂ, ਥਣ ਬਹੁਤ ਸੋਹਣਾ ਲੱਗਾ ਇਹਨੂੰ।
ਤੋਰ ਅੰਦਰ ਨੂੰ।
ਤੋਰ ਵੀਰ ਕਰਾਂ। ਆਹ ਵੇਖੋ,
ਕੱਦ ਵੀਰ ਜੀ ਛੇ ਫੁੱਟ ਹੋਊਗਾ।
ਆਹ ਵੇਖੋ ਕੱਦ ਕਾਠ ਚੈੱਕ ਕਰ ਲਓ, ਕੱਦ ਦੀ ਪੂਰੀ ਵੱਡੀ ਆ ਜੀ।
ਹਾਂਜੀ ਤੀਸਰੇ ਸੂਏ ਜੋ
ਤੀਜੇ ਸੂਏ ਸੂਣਾ ਇਹਨੇ। ਆਹ ਵੇਖੋ ਕੁਆਲਿਟੀ ਚੈੱਕ ਕਰ ਲਓ ਜੀ। ਤੇ ਰੰਗ ਇਹਦਾ ਵੀ ਜੈਡ ਬਲੈਕ।
ਗਾਂ ਤੋਰ ਦੇ ਪੂਰੀ ਮੋਹਰਾ ਭਾਜੀ। ਭਾਜੀ ਜਿਹੜੇ ਬੰਦੇ ਕੋਲ ਲਈ ਵੀਹ ਲੀਟਰ ਤੋਂ ਦੁੱਧ ਪਲੱਸ ਹੀ ਕਹਿੰਦਾ ਜੋ।
ਅੱਛਾ, ਵੀ ਵੀਹ ਲੀਟਰ ਚਵਾਇਆ ਪਹਿਲਾਂ ਵੀਹ ਲੀਟਰ ਇਹਨੇ।
ਹਾਂਜੀ ਪੂਰੀਆਂ ਗਰੰਟੀਆਂ ਦਿੱਤੀਆਂ ਜੋ। ਹਾਂਜੀ ਹਾਂਜੀ ਵੀਰ ਜੀ ਗਾਂਹ ਲੈ ਸਿੱਧਾ ਸ਼ੈੱਡ ਥੱਲੇ।
ਆਹ ਵੇਖੋ ਕੱਦ ਕਾਠ ਵੇਖ ਲਓ, ਚੜਾ
ਗਾਈਆਂ ਉਹਨਾਂ ਦੇ ਚੱਡਾ ਉਹਨਾਂ ਹੀ ਬਾਹਰ ਆਉਂਦਾ, ਉਹਨਾਂ ਹੀ ਗਾਂਹ ਨੂੰ ਉਹਨਾਂ ਪਛਾਣ।
ਚੜਾਈ ਚੜੂਈ ਵੇਖ ਲਓ। ਤੇ ਦਿਨ ਵੀਹ ਖੜੂਗੀ ਪੂਰੇ?
ਦਿਨ ਵੀਹ ਬਾਈ ਲੈ ਜੇ। ਹਾਂਜੀ
ਠੀਕ ਆ, ਵੀਹ ਬਾਈ ਪੂਰੇ ਲੈ ਜਾਊਗੀ ਦਿਨ।
ਹਾਂਜੀ ਵੀਰ ਜੀ, ਅਸੀਂ ਚੈੱਕ ਪਾਸ ਕਰਕੇ ਲਿਆਂਦੀ ਜੋ।
ਥਾਣ ਬੜਾ ਸੋਹਣਾ ਲੱਗਾ। ਠੀਕ ਆ।
ਹਾਂਜੀ
ਆਹ ਵੇਖੋ ਜੀ, ਐ ਲਿੱਸਾਪਨ ਕੋਈ ਨਹੀਂ ਹੈਗਾ। ਝੋਟੀ ਵੇਖੋ ਕਿੱਡੀ ਸੋਹਣੀ ਆ, ਕੱਦ ਕਾਠ ਬੇਲ ਬਾਲ ਕਾਫੀ ਲੰਮੀ ਆ ਜੀ, ਪੂਰੀ ਚੌੜੀ ਆ, ਵਜਨ ਵਾਲੀ ਝੋਟੀ ਆ। ਥਾਣ ਬਹੁਤ ਸੋਹਣਾ ਲੱਗਾ ਇਹਨੂੰ। ਆਹ ਵੇਖੋ ਥਾਣ ਥੂਣ ਵੀਰ ਜੀ ਓਕੇ ਸਾਰੇ?
ਭਾਜੀ, ਗਰੰਟੀ ਸਾਡੀ, ਥਣ ਟਿੱਪ ਕੇ ਲਿਆਂਦੇ ਅਸੀਂ।
ਠੀਕ ਆ।
ਹਾਂਜੀ
ਤੇ ਪੈਪ ਦੂਜੇ ਬੰਨੇ ਵੀ ਲੱਗੀ ਆ। ਵੇਖੋ ਕਿੱਡੀ ਮੋਟੀ ਥਾਣ, ਵੇਖੋ ਕਿੱਡਾ ਕੁਆਲਿਟੀ ਦਾ ਲੱਗਾ ਵਾ। ਸਵਾਦ ਆ ਜਾਂਦਾ ਇਦਾਂ ਦੀਆਂ ਮੱਝਾਂ ਵੇਖ ਕੇ ਹੈਂ। ਹਾਂਜੀ ਵੀਰ ਜੀ, ਦੱਸੋ ਫੇ
ਹਾਂਜੀ ਵੀਰ ਜੀ, ਆਪਾਂ ਦੇਣ ਲੈਣਾ ਮੁੱਲ ਕਰਨਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਦਾ ਮੁੱਲ।
ਕਿੰਨਾ ਕੁ ਛੋੜ ਕਿੰਨੀ ਕਰ ਦੋਗੇ?
ਪੰਜ ਹਜ਼ਾਰ ਕਰ ਦਾਂਗੇ, ਕਰ ਦਾਂਗੇ ਵੀਰ ਜੀ, ਕੋਈ ਨਹੀਂ, ਮੌਕੇ ਤੇ ਆਪਾਂ ਮਾਨ ਕਰਾਂਗੇ, ਦੇ ਕੇ ਘੱਲਾਂਗੇ ਝੋਟੀ ਜਿਹੜਾ ਵੀ ਆਊ।
ਹੋਰ ਕਰ ਦਈਏ ਮੈਂ ਕਹਿੰਦਾ ਤੀਹ ਦੀ ਕਰ ਦਈਏ ਮੈਂ ਕਹਿੰਦਾ ਮੌਕੇ ਤੇ।
ਕਰ ਦੋ ਵੀਰ ਜੀ ਤੀਹ, ਪਰ ਘਾਟਾ ਪੈਂਦਾ, ਆਪਾਂ ਭਾਅ ਦੇ ਦਾਂਗੇ, ਜਾਓ ਜਿੰਨੇ ਦੀ ਆਈ ਉਹਨੇ ਦੇ ਦਾਂਗੇ। ਇੱਕ ਤੀਹ, ਇੱਕ ਤੀਹ ਦੀ ਲਾਸਟ ਦੇ ਦਾਂਗੇ।
ਕਿੰਨੇ ਦੀ? ਬਾ ਠੀਕ ਆ, ਛੋੜ ਕਰ ਦੋਗੇ ਮੌਕੇ ਤੇ?
ਹਾਂਜੀ ਵੀਰ ਜੀ, ਆਪਾਂ ਕਿਰਾਇਆ ਛੱਡ ਦਾਂਗੇ, ਹੋਰ ਕੀ ਆ ਭਾਜੀ, ਭਾਵੇਂ ਜਿੱਥੇ ਮਰਜ਼ੀ ਜਾਵੇ, ਕਿਰਾਇਆ ਸਾਰਾ ਆਪਣਾ ਹੋਊ,
ਲਓ ਜੀ, ਆਹ ਵੇਖੋ ਜੀ, ਆਹ ਗੱਲ ਨੋਟ ਕਰ ਲਿਓ ਵੀ ਕਿਰਾਇਆ ਭਾਜੀ ਕਹਿੰਦਾ ਸਾਡਾ ਹੋਊਗਾ, ਤੇ ਆਫਰ ਤੇ ਨਹੀਂ ਦੇਣੀ ਕੋਈ ਨਾਲ?
ਜਿੱਥੇ ਮਰਜ਼ੀ ਜਾਣੀ ਹੋਵੇ। ਆਫਰ ਦੇ ਦਾਂਗੇ, ਜਿਹੜਾ ਟਰੈਕਟਰ ਇੱਕ ਲਊ ਆਪਾਂ ਉਹਨੂੰ ਮਈਆਂ ਦੋਵੇਂ ਜੋੜੀ ਪਾਵਾਂਗੇ, ਜੋੜੀ ਦੇ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰਾਂਗੇ, ਜਿਹੜਾ ਟਰੈਕਟਰ ਇੱਕ ਮੇਰਾ ਵੀਰ ਪਾਲੂ
ਠੀਕ ਆ, ਜਿਹੜਾ ਇੱਕ ਟਰੈਕਟਰ ਲੈ ਲੂਗਾ ਉਹਦੇ ਨਾਲ ਵੀਹ ਹਜ਼ਾਰ ਰੁਪਏ ਦੀ ਹੋਰ ਹੋਰ ਛੋੜ ਕਰ ਦੇਣਗੇ, ਡਿਸਕਾਊਂਟ।
ਜੋੜੀ ਦਾ ਡਿਸਕਾਊਂਟ।
ਆਹ ਵੇਖੋ ਜੀ, ਹੁਣ ਟਰੈਕਟਰ ਦਿਖਾਈਏ।
ਚਲੋ ਭਾਜੀ ਟਰੈਕਟਰ ਵਿਖਾ ਦੀ।
ਤਿੰਨ ਟਰੈਕਟਰ ਆਪਣੇ ਕੋਲ ਹਨਾ, ਦੋ ਸੇਲ ਹੋ ਗਏ।
ਹਾਂਜੀ ਹਾਂਜੀ, ਦੋ ਭਾਜੀ ਸੇਲ ਹੋ ਗਏ। ਹਾਂਜੀ
ਠੀਕ ਆ, ਤੇ ਵੇਚਣ ਵਾਲਾ ਫੋਨ ਕਰ ਲਏ ਹਨਾ, ਤੇ ਲੈਣੇ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਟਰੈਕਟਰ ਹੋਵੇ ਹਨਾ।
ਹਾਂਜੀ ਹਾਂਜੀ, ਵੇਚਣ ਵਾਲਾ ਫੋਨ ਕਰ ਲਿਓ, ਜਿਹੜਾ ਮਰਜ਼ੀ ਹੋਵੇ, ਵਿੱਚ ਕੱਟ ਵੀ ਲਵਾਂਗੇ, ਭਾਵੇਂ ਟਰਾਲਾ ਹੋਵੇ ਭਾਵੇਂ ਟਰੈਕਟਰ ਹੋਵੇ, ਕੱਟ ਲਾਂਗੇ ਵਿੱਚ।
ਠੀਕ ਆ, ਸਹੀ ਆ।
ਹਾਂਜੀ, ਉਹ ਗੱਡੀ ਵੀਰ ਨੇ ਦੇਣੀ ਹੋਵੇ ਉਹ ਕੱਟ ਲਾਂਗੇ।
ਠੀਕ ਆ, ਸਵਰਾ
ਹਾਂਜੀ, ਪਰ ਹੋਵੇ ਵੀਹ ਤੋਂ ਪਲੱਸ ਮਾਡਲ, ਕੋਈ ਵੀ ਗੱਡੀ ਟਰੈਕਟਰ ਆ ਵੀਹ ਤੋਂ ਪਲੱਸ ਮਾਡਲ ਅਸੀਂ ਕੱਟਦੇ ਜੇ, ਉੱਚਾ ਮਾਡਲ ਹੀ ਲੈਣਾ।
ਹਾਂ ਲੈਣਾ ਉੱਚਾ ਮਾਡਲ ਹੀ ਆ।
ਹਾਂਜੀ, ਵੀਹ ਤੋਂ ਡਾਊਨ ਨਹੀਂ ਲੈਣਾ।
ਠੀਕ ਆ, ਵੀਹ ਤੋਂ ਪਲੱਸ ਹੀ ਲੈਣਾ ਵਾ, ਡਾਊਨ ਨਹੀਂ ਲੈਣਾ।
ਨਹੀਂ ਭਾਜੀ,
ਠੀਕ ਆ, ਤਾਂ ਡਾਊਨ ਡਾਊਨ ਵਾਲਾ ਸਾਨੂੰ ਦਵਾ ਦਿਆ ਕਰੋ।
ਚਲੋ ਤੁਹਾਨੂੰ ਦਵਾ ਦਾਂਗੇ ਡਾਊਨ।
ਠੀਕ ਆ।
ਹਾਂਜੀ
ਤੇ ਆਹ ਸੱਤ ਸੌ ਚੁਤਾਲੀ ਐਕਸ ਟੀ ਸਵਰਾਜ ਹਨਾ, ਤੇ ਇੱਕ ਫੋਰ ਸਟਾਰ।
ਹਾਂਜੀ ਹਾਂਜੀ,
ਠੀਕ ਆ, ਤੇ ਮਾਡਲ ਵੀਰ ਜੀ ਬਾਈ model, First owner.
ਬਾਈ ਮਾਡਲ ਵੀਰ ਜੀ, first owner।
Number ਕਿੱਥੋਂ ਦਾ?
ਇਹ ਨੰਬਰ ਹੈਗਾ ਭਿੱਖੀ ਵੈਂਡ ਦਾ,
ਭਿੱਖੀ ਵਿੰਡ ਦਾ ਨੰਬਰ ਆ। ਤੇ ਟਾਇਰ ਕਿੰਨੇ ਪੈਸੇ ਹੋਣਗੇ?
ਪਚਾਨਵੇਂ ਪੈਸੇ ਟਾਇਰ ਵੀਰ ਜੀ,
ਪਚਾਨਵੇਂ ਪੈਸੇ ਟਾਇਰ ਆ, ਗੁੱਡੀਅਰ ਦੇ ਟਾਇਰ ਆ ਅਗਲੇ।
ਅਗਲੇ ਵੀਰ ਜੀ ਗੁੜੀ ਅੱਗੇ।
ਠੀਕ ਆ, ਤੇ ਅਗਲੇ ਪਚਾਨਵੇਂ ਪੈਸੇ ਆ, ਸਾਰੇ ਸੇਮ ਹੀ ਆ ਹਨਾ।
ਹਾਂਜੀ ਹਾਂਜੀ ਵੀਰ ਜੀ, ਸਾਰੇ ਸੇਮ ਹੈ, ਬਾਹਰ ਚਲ ਗਏ ਬੰਦੇ, ਟਰੈਕਟਰ ਆਪਾਂ ਲਿਆ ਉਹਨਾਂ ਕੋਲ ਪਹਿਲੇ ਟਾਇਰੀਆਂ ਨਾਲ।
ਪਹਿਲੇ ਟਾਇਰ ਹੀ ਆਏਗੇ ਕਿ ਚੇਂਜ ਤੇ ਨਹੀਂ ਹੋਏ ਹਨਾ?
ਨਹੀਂ ਭਾਜੀ, ਜਿੱਦਾਂ ਬਾਈ ਦੇ ਮਾਰ ਕੇ ਬਾਈ ਦਾ ਟਰੈਕਟਰ, ਕੋਈ ਖੁੱਲਾ ਟਰੈਕਟਰ ਗਰੰਟੀ ਅਸੀਂ ਦੇਣੇ ਫੁੱਲ।
ਠੀਕ ਆ, ਨੰਬਰ ਕਿੱਥੋਂ ਦਾ ਵੀਰ ਜੀ ਇਹਦਾ?
ਨੰਬਰ ਇਹ ਵੀਰ ਜੀ ਭਿੱਖੀ ਵਿੰਡ ਦਾ ਜੀ।
ਭਿੱਖੀ ਵੇਨ।
ਇਹ ਚੱਲਿਆ ਸੱਤ ਸੌ ਘੰਟਾ।
ਅੱਛਾ, ਓਰੀਜਨਲ ਸੱਤ ਸੌ ਘੰਟਾ ਚੱਲਿਆ, ਉੱਤੇ ਆਉਂਦਾ ਵੀ ਆ ਲਿਖਿਆ ਕਿ ਨਹੀਂ?
ਹਾਂਜੀ, ਚਾਬੀ ਕਿੱਥੇ ਹੋਏ?
ਆਹ ਵੇਖੋ ਜੀ, ਆਹ ਜਿਹੜਾ ਨੌ ਸੌ ਪੱਚੀ ਆਉਂਦਿਆ ਇਹ ਚੱਲਿਆ ਹੁੰਦਾ,
ਹਾਂਜੀ, ਇਹ ਇਹ ਸੌ ਦੀ ਸੱਤ, ਇਹ ਨੌ ਸੌ ਪੱਚੀ ਚੱਲਿਆ, ਉਹ ਦੂਜਾ ਸੱਤ ਸੌ ਚੱਲਿਆ।
ਇਹ ਨੌ ਸੌ ਪੱਚੀ ਚੱਲਿਆ, ਓਰੀਜਨਲ ਜਿਹੜਾ ਚੱਲਿਆ ਵਾ।
ਇਹ ਵੀਰ ਜੀ ਯਾਤਰਾ ਹੀ ਗਿਆ ਜੀ ਟਰੈਕਟਰ ਤੇ ਪੈਲੀ ਥੋੜਾ ਵਗਿਆ ਜੀ।
ਅੱਛਾ, ਪੈਲੀ 'ਚ ਨਹੀਂ ਵਗਿਆ, ਬਾਕੀ ਸਭ ਕੁਝ ਨਾਲ ਦਾ, ਸਭ ਕੁਝ ਓਰੀਜਨਲ ਆ,
ਹਾਂਜੀ, ਯਾਤਰਾ ਹੀ ਖੜਿਆ ਟਰੈਕਟਰ। ਵੀਰ ਜੀ ਕੋਈ ਰੇਤਾ ਤੇ ਨਹੀਂ ਲੱਗਾ, ਕੋਈ ਮਿੱਟੀ ਤੇ ਨਹੀਂ ਲੱਗਾ, ਆਪਾਂ ਗਾਰੰਟੀ ਫੁੱਲ ਦਿੰਨੇ ਆ।
ਰੰਗ ਰੁੰਗ ਸਾਰਾ ਇੱਕੋ ਜਿਹਾ ਹਨਾ।
ਸਾਰਾ ਓਰੀਜਨਲ ਆਪਾਂ ਸਿਸਟਮ ਸਾਰਾ ਕੋਈ ਨਾਲ ਦਵਾਂਗੇ, ਨਾਲ ਹੀ ਆਇਆ ਜੀ।
ਠੀਕ ਆ।
ਟੌਪ ਲੈਂਗ ਗੁੱਲੇ ਸਾਰਾ A to Z ਹੀ ਨਾਲ ਦਵਾਂਗੇ।
ਚੀਜ਼ ਕਿਹੜੀ ਕਿਹੜੀ ਨਾਲ? ਟੌਪ ਲਿੰਕ ਤੇ ਫੱਟੀ ਹੁੱਕ,
ਫੱਟੀ, ਹੁੱਕ, ਬੇ ਆਪਾਂ ਫਾਈਬਰ ਵਾਲੀ ਛਤਰੀ, ਬੇਸ ਵੀ ਦਵਾਂਗੇ ਸਾਰੀ।
ਆ ਬੇਸ ਵੀ ਨਾਲ ਲੱਗੀ ਹੈ
ਜੇ ਕਿਸੇ ਨੇ ਵੀਰ ਨੇ ਕਟਾਉਣੀ ਹੋਵੇ ਆਪਾਂ ਤੀਹ ਹਜ਼ਾਰ ਦਾ ਸਿਸਟਮ ਲਾ ਲਾਂਗੇ।
ਸਿਸਟਮ।
ਸਿਸਟਮ ਫਾਈਬਰ ਵਾਲੀ ਛਤਰੀ ਤੇ ਸਿਸਟਮ ਬੇਸ ਵੀ ਲਾ ਲਾਂਗੇ ਤੀਹ ਹਜ਼ਾਰ।
ਹਾਂਜੀ, ਛਤੜੀ ਸਣੇ ਜੇ ਕਟਾਉਣੀ ਹੋਵੇ, ਪੈਸੇ ਘਟਾਉਣੇ ਹੋਣ ਜਿੰਨੇ ਹਨਾ।
ਹਾਂਜੀ, ਸਾਰਾ ਸਿਸਟਮ ਤੀਹ ਹਜ਼ਾਰ ਰੁਪਈਆ ਆਪਾਂ ਕੱਟ ਲਾਂਗੇ।
ਠੀਕ ਆ, ਠੀਕ ਆ।
ਹਾਂਜੀ
ਤੇ ਮਾਡਲ ਬਾਈ ਆ ਗਿਆ ਇਹ, ਫਸਟ ਓਨਰ ਆ, ਲੋਨ ਤੇ ਨਹੀਂ ਹੈਗਾ ਵੀਰ ਜੀ ਕੋਈ, ਕੈਸ਼ ਨਿਕਲਿਆ ਵਾ।
ਹਾਂਜੀ, ਫਸਟ ਓਨਰ ਜੋ, ਪਚਾਨਵੇਂ ਪੈਸੇ ਟਾਇਰ ਵੀਰ ਜੀ, ਕੈਸ਼
ਠੀਕ ਆ। ਇਹਦਾ ਕਿੰਨਾ ਕਰਨਾ ਮੁੱਲ? ਛੇ ਲੱਖ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ
ਮੌਕੇ ਤੇ ਮਾਨਤਾਨ, ਮੱਝ ਵਾਲਾ ਕੰਮ ਭੁੱਲ ਨਾ ਜਾਇਓ ਤੁਸੀਂ ਕਿਹਾ ਵੀ।
ਮੌਕੇ ਤੇ ਕਰ ਲਾਂਗੇ ਵੀਰ ਜੀ। ਨਹੀਂ ਵੀਰ ਜੀ, ਆਪਾਂ ਟਰੈਕਟਰ ਵੀਰ ਖੜੂਗਾ ਨਾ, ਵੀਹ ਹਜ਼ਾਰ ਰੁਪਈਆ ਜੋੜੇ ਤੇ ਡਿਸਕਾਊਂਟ ਹੈ, ਜੋੜੇ ਤੇ ਵੀਹ ਹਜ਼ਾਰ ਰੁਪਈਆ ਜਿਹੜਾ ਇੱਕ ਟਰੈਕਟਰ ਨਾਲ ਲੈ ਜੂ
ਹਾਂ, ਜੇ ਜਿਹੜਾ ਇੱਕ ਟਰੈਕਟਰ ਖੜੂਗਾ ਤੇ ਮੱਝ ਨਾਲ ਖੜੂਗਾ, ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੋਗੇ।
ਡਿਸਕਾਊਂਟ। ਹਾਂਜੀ, ਜੇ ਵੀਰ ਕਿਸੇ ਨੇ ਕਟਾਉਣਾ ਹੋਵੇ ਤੀਹ ਹਜ਼ਾਰ ਦਾ ਆਪਾਂ ਸਿਸਟਮ ਫੇਰ ਕਹਿੰਦੇ ਆ ਤੇ ਕਟਾ ਦੇ।
ਠੀਕ। ਸਿਸਟਮ ਤਾਂ ਬਾਕੀ ਟਰੈਕਟਰ ਵੇਖੋ, ਇੱਕ ਵਾਰ ਦੂਰੋਂ ਦਿਖਾ ਦਈਏ, ਸੋਹਣਾ ਪੂਰਾ ਵਾ, ਰੰਗ ਰੁੰਗ ਪੱਕਾ ਜਿਹੜਾ ਹੁੰਦਾ ਨਾਲ ਦਾ ਹੀ ਆ, ਟਾਇਰ ਵੀ ਨਾਲ ਦੇ ਆ ਅਗਲੇ ਪਿਛਲੇ ਸਾਰੇ ਹੀ, ਤੇ ਕਿਤੇ ਵੀ ਪੇਂਟ ਲੱਥਾ ਨਜ਼ਰ ਨਹੀਂ ਆਉਂਦਾ। ਤੁਸੀਂ ਆ ਕੇ ਆਪ ਚੈੱਕ ਕਰ ਲਿਓ, ਜੇ ਕਿਤੋਂ ਲੱਥਾ ਨਜ਼ਰ ਆਉਂਦਾ ਆ ਤੇ ਤੁਸੀਂ ਆਪ ਵੀ ਵੇਖ ਸਕਦੇ ਆ ਕਿ ਇਹ ਵੱਡੀਆਂ ਚੀਜ਼ਾਂ ਵਾ। ਆ ਕੇ ਕੋਲ ਸੌਦਾ ਕਰਿਓ, ਵੀਰ ਨੂੰ ਮਿਲਿਓ ਜਰੂਰ। ਦੂਜੇ ਨੰਬਰ ਵਾਲਾ ਆਪਾਂ ਦਿਖਾਉਣਾ ਤੁਹਾਨੂੰ ਮੈਸੀ ਪਚਾਨਵੇਂ ਸੌ। ਆਹ ਵੇਖੋ ਜੀ, ਦੱਸਾਂ ਵੀਰੇ ਇਹ ਕਿਹੜਾ ਸਮਾਰਟ ਹਨਾ, ਸਮਾਰਟ ਟਰੈਕਟਰ ਆ।
ਸਮਾਰਟ ਵੀਰ ਜੀ। ਹਾਂਜੀ,
ਤੇ ਜਿਹੜੇ ਵੀਰ ਮੈਸੀ ਚਲਾਉਂਦੇ ਆ ਉਹਨਾਂ ਨੂੰ ਪਤਾ ਇਹ ਚੀਜ਼ ਦੀ ਕੀਮਤ ਕੀ ਆ, ਤੇ ਬਹੁਤ ਹੀ ਕੁਆਲਿਟੀ ਚੰਗੀ ਆ, ਵੀਰ ਨੇ ਸ਼ੌਂਕ ਨਾਲ ਰੱਖਿਆ। ਇਹ ਵੀਰ ਦਾ ਆਪਣਾ ਘਰ ਦਾ ਟਰੈਕਟਰ ਆ। ਆਹ ਵੇਖੋ ਜੀ, ਪੂਰਾ ਛਿੱਕੇ ਬੰਦ ਟਰੈਕਟਰ। ਕਿੰਨਾ ਮਾਡਲ ਵੀਰ ਜੀ ਇਹ?
ਇਹ ਵੀਰ ਜੀ ਤੇਈ ਮਾਡਲ ਜੋ ਸੱਤਵੇਂ ਮਹੀਨੇ ਦਾ,
ਤੇਈ ਮਾਡਲ। ਆਹ ਵੇਖੋ ਫੱਬ ਦਾ, ਵੇਖੋ ਕਿੰਨਾ ਸੋਹਣਾ ਲੱਗਦਾ ਘਰੇ ਖਲੋਤਾ ਵੀ ਐ, ਗਵਾਂਢੀਆਂ ਨੂੰ ਅੱਖਾਂ ਕੱਢ ਕੱਢ ਵੇਖਿਆ ਕਰੂਗਾ ਜਿੰਨਾ ਸੋਹਣਾ ਲੱਗਦਾ ਏ। ਆਹ ਵੇਖੋ ਟਾਇਰ ਵੀਰ ਜੀ ਕਿੰਨੇ ਪੈਸੇ ਹੋਣਗੇ?
ਪਚਾਨਵੇਂ ਪੈਸੇ ਵੀਰ ਜੀ ਟਾਇਰ।
ਸੀਏਟ ਦੇ ਆਏ ਟਾਇਰ।
ਹਾਂਜੀ ਹਾਂਜੀ,
ਠੀਕ ਆ, ਇਹ ਨਾਲ ਦੇ ਹੀ ਆ ਟਾਇਰ ਕਿ ਬਦਲੇ ਆ?
ਨਾਲ ਦੇ ਵੀਰ ਜੀ, ਨਾਲ ਦੇ ਆਪਾਂ ਵਾਹੀ ਆਪਣੀ ਘਰ ਦੀ ਵਾਹੀ, ਆਪਾਂ ਕਿੰਨਾ ਚਲਾਇਆ, ਆਪਣੇ ਕੋਲ ਤਿੰਨ ਟਰੈਕਟਰ ਆ।
ਠੀਕ। ਤੇ ਬਾਕੀ ਜਗ੍ਹਾ ਜੁਗਾ ਪੂਰੀ ਖੁੱਲੀ ਆ, ਵੇਖ ਜੋ ਕਿੱਦਾਂ ਐ ਵਧੀਆ ਟਰੈਕਟਰ ਸੋਹਣਾ। ਕਿੰਨੇ ਘੰਟੇ ਚੱਲਿਆ ਵੀਰੇ?
ਇਹ ਛੇ ਸੌ ਤਰਤਾਲੀ ਘੰਟੇ ਵੀਰ ਜੀ, ਵਿਖਾ ਦਿਓ।
ਛੇ ਸੌ ਤਰਤਾਲੀ ਘੰਟੇ ਚੱਲਿਆ ਟਰੈਕਟਰ ਓਰੀਜਨਲ। ਇਹ ਆ ਕਰੋ ਚੈੱਕ ਜੀ, ਮੀਟਰ ਨਜ਼ਰ ਆ ਰਿਹਾ ਕਿ ਨਹੀਂ ਆ ਰਿਹਾ? ਇਹ ਥੋੜਾ ਦੂਰੋਂ ਦਿਖਾਉਣਾ ਪੈਣਾ।
ਆਹ ਵੇਖੋ ਜੀ, ਛੇ ਸੌ ਤਰਤਾਲੀ ਘੰਟੇ ਤੇ ਛੱਤੀ ਸਕਿੰਟ ਕਿ ਮਿੰਟ ਪਤਾ ਨਹੀਂ ਕਿੰਨੇ ਹੀ ਹੋ। ਠੀਕ ਆ। ਗੇਅਰ ਗੂਰ ਲਿਫਟ ਲੁਫਟ ਓਕੇ ਵੀਰ ਜੀ?
ਵੀਰ ਜੀ, ਸਾਰਾ ਕੁਝ ਓਕੇ, ਗਾਰੰਟੀ ਦਵਾਂਗੇ।
ਨਾਲ ਕੀ ਕੀ ਦੇਣਾ ਵੀਰੇ ਇਹਦੇ?
ਨਾਲ ਸਾਰਾ ਸਿਸਟਮ ਹੀ ਆਪਾਂ ਗਾਰਾ ਜੁਗਾੜ ਕੋਈ ਲਾਉਣਾ ਨਹੀਂ ਵੀਰ ਜੀ।
ਬੇਸਾਂ ਬੂਸਾਂ ਇਹਨੂੰ ਵੀ ਲੱਗੀਆਂ ਹੈ।
ਹਾਂਜੀ, ਸਾਰਾ ਸਿਸਟਮ ਦਵਾਂਗੇ ਨਾਲ।
ਠੀਕ ਆ। ਤੇ ਸਾਰਾ ਓਰੀਜਨਲ ਟਰੈਕਟਰ।
ਹਾਂਜੀ।
ਠੀਕ ਆ ਜੀ। ਰੰਗ ਰੁੰਗ ਤੇ ਨਹੀਂ ਲੱਥਾ ਕਿਤੇ?
ਨਹੀਂ ਵੀਰ ਜੀ, ਰੰਗ ਨਹੀਂ ਲੱਥਾ।
ਵੀਰ ਨੇ ਸ਼ੌਂਕ ਨਾਲ ਟੇਪ ਕਰਾਈ ਆ ਇਹ ਆਪ।
ਵੀਰ ਜੀ, ਟੇਪ ਕਰਾਈ ਆਪ, ਇਹ ਆਪਾਂ ਲਾ ਦਾਂਗੇ ਤੇ ਨਵਾਂ ਹੀ ਲੱਗੂ ਥੱਲੋਂ, ਕੋਈ ਰੰਗ ਨਹੀਂ ਲੱਥੂ ਥੱਲੋਂ।
ਹਾਂ ਠੀਕ ਆ ਠੀਕ ਆ ਠੀਕ। ਬਾਕੀ ਬੰਪਰ ਵੀ ਵੱਡਾ ਲਵਾਇਆ ਵੀਰ ਨੇ ਹੈ।
ਹਾਂਜੀ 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 ਵੀਰ ਜੀ, ਪਾਵਰ।
ਪੂਰਾ ਪਾਵਰ ਆ ਇਹ, ਪਾਵਰ ਟਰੈਕਟਰ ਆ ਹਨਾ।
ਹਾਂਜੀ, ਇਹ ਪੈਂਹਠ ਹਾਊਸ ਪਾਵਰ ਜੋ।
ਠੀਕ ਆ, ਪੈਂਹਠ ਹਾਊਸ ਪਾਵਰ ਆ।
ਹੂੰ
ਬਾਕੀ ਕੋਈ ਜਾਣਕਾਰੀ ਰਹਿ ਗਈ ਫੋਨ ਤੇ ਪੁੱਛ ਲਿਆ ਅਗਲਾ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਮਾਡਲ ਦੋ ਹਜ਼ਾਰ ਤੇਈ ਮਾਡਲ, ਸੱਤਵੇਂ ਮਹੀਨੇ ਦਾ, ਤੇ ਨਾਮ ਫਸਟ ਹੀ ਆ, ਤੁਹਾਡੇ ਆਪਣੇ ਨਾਂ ਤੇ ਹੀ ਆ।
ਤੇਈ ਸੱਤਵੇਂ ਮਹੀਨੇ ਦਾ, ਤੇਈ ਦੀ ਆਰਸੀ ਮੇਰੇ ਨਾਂ ਹੀ ਆਰਸੀ ਜੋ। ਹਾਂਜੀ ਹਾਂਜੀ ਹਾਂਜੀ, ਨਾਲੇ ਦਾ ਨੰਬਰ ਆ, ਹਰਿਆਣਾ ਤੋਂ ਲਿਆ।
ਠੀਕ ਹੈ। ਅੰਮ੍ਰਿਤਸਰ ਦਾ ਹੀ ਆ, ਅਜਨਾ ਅਜਨਾਲੇ ਦਾ ਨੰਬਰ ਆ।
ਹਾਂਜੀ,
ਠੀਕ ਹੈ ਜੀ। ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਵੀਰ ਜੀ ਜੇ ਸਿਸਟਮ ਲੈਣਾ ਨਾਲ ਸਾਰਾ, ਆਪਾਂ ਸੱਤ ਲੱਖ ਤੇ ਨੱਬੇ ਹਜ਼ਾਰ ਦਾ ਲਾਸਟ ਦੇ ਦੇਣਾ।
ਹਾਂ, ਛੋੜ ਕਰ ਦੋਗੇ ਮੌਕੇ ਤੇ?
ਮੌਕੇ ਤੇ ਛੋੜ ਕਰ ਦਾਂਗੇ। ਜਿਹੜੇ ਵੀਰ ਨੇ ਆ ਸਿਸਟਮ ਦੇਣਾ ਹੈ, ਚਾਲੀ ਹਜ਼ਾਰ ਦਾ ਕੱਟ ਲਾਂਗੇ, ਸਾਢੇ ਸੱਤ ਲੱਖ ਦਾ ਦੇ ਦਾਂਗੇ।
ਹੂੰ ਸਾਢੇ ਸੱਤ ਲੱਖ ਦਾ।
ਹਾਂਜੀ,
ਬਾਕੀ ਟਰੈਕਟਰ ਐਨ ਸਾਫ ਆ ਘਰ ਚੋਂ ਤਾਂ
ਪਚਾਨਵੇਂ ਪੈਸੇ ਵੀਰ ਜੀ ਨਾਲ ਦੇ ਟਾਇਰ, ਫਸਟ ਓਨਰ, ਆਪਣੇ ਕੋਲ ਦੋ ਟਰੈਕਟਰ ਆ ਘਰ।
ਟਾਇਰ। ਠੀਕ ਆ, ਸੋਲਾਂ ਦੇ ਟਾਇਰ ਆ ਇਹਦੇ।
ਹਾਂਜੀ
ਠੀਕ ਆ, ਦੂਜੇ ਟਰੈਕਟਰ ਨਾਲੋਂ ਵੱਡੇ ਆ।
ਹਾਂਜੀ,
ਸਹੀ ਆ। ਤੇ ਮੁੱਲ ਸੱਤ ਲੱਖ।
ਸੱਤ ਲੱਖ ਉਦਾਂ ਕਰਦੇ ਨੱਬੇ ਹਜ਼ਾਰ, ਜੇ ਤੇ ਕਿਸੇ ਨੇ ਵੀਰ ਨੇ ਫਾਈਬਰ ਵਾਲੀ ਛਤਰੀ ਨਹੀਂ ਖੜਨੀ, ਬੇਸ ਨਹੀਂ ਖੜਨੀ, ਚਾਲੀ ਹਜ਼ਾਰ ਡਿਸਕਾਊਂਟ ਹੋ ਜੂ, ਸਾਢੇ ਸੱਤ ਲੱਖ ਦਾ।
ਹਾਂਜੀ ਹਾਂ ਠੀਕ ਆ, ਸਾਢੇ ਸੱਤ ਲੱਖ ਦਾ। ਬਾਕੀ ਟਰੈਕਟਰ ਪੂਰਾ ਸੋਹਣਾ ਵਾ, ਚਲਾਈ ਚਲੂਈ ਵੀਰ ਐ ਵਧੀਆ।
ਵੀਰ ਜੀ ਵਾਹ ਕੇ ਚੈੱਕ ਕਰਨ, ਫੇਰ ਆਪਾਂ ਹੀ ਦਵਾਂਗੇ ਰੇਟ।
ਜੀ ਜੀ ਜੀ। ਹੁਣ ਵੀਡੀਓ 'ਚ ਤਾਂ ਆਵਾਜ਼ ਵੂਜ ਪਤਾ ਨਹੀਂ ਲੱਗਣੀ ਆ, ਉਹ ਕੋਈ ਮਸਲਾ ਨਹੀਂ, ਕੋਈ ਆ ਕੇ ਵੀਰ ਆਪਣੀ ਤਸੱਲੀ ਕਰੇ।
ਹਾਂਜੀ, ਵੀ ਹੁਣੇ ਸਟਾਰਟ ਕਰਕੇ ਚੈੱਕ ਕਰਾ ਦਿੰਦੇ ਆ, ਕੋਈ ਧੂੰਆਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਇਹ ਤੇ ਵੀ ਆਪਾਂ ਵੀਰ ਜੀ ਮਈਆਂ ਦਾ ਫੇਰ ਕਹਿੰਦੇ ਆ, ਮੁੱਕਰਦੇ ਨਹੀਂ ਆ ਆਪਾਂ, ਫੇਰ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਜੇ ਜੋੜਾ ਪਾਲੂ ਡੰਗਰਾਂ।
ਹਾਂ, ਤੇ ਜੇ ਜੋੜਾ ਪਾਉਣਾ ਆ ਫਿਰ ਟਰਾਲੀ ਵੀ ਲੱਭ ਦਿਓ ਅਗਲੇ ਨੂੰ, ਐਵੇਂ ਮੁੜ ਕੇ ਟੈਂਪੂ 'ਚ ਲੱਦ ਕੇ ਖੜਦਾ ਫਿਰੂਗਾ।
ਟਰਾਲੀ ਵੀ ਦੇ ਦਾਂਗੇ, ਕਿਰਾਇਆ ਵਾਪਸ ਘੱਲ ਦੇ ਬਾਅਦ ਚ ਵੀਰ ਜੀ। ਟਰਾਲਾ ਸੋਲਾਂ ਫੁੱਟੇ ਲੱਦ ਕੇ ਘੱਲਾਂਗੇ।
ਠੀਕ ਆ, ਆ ਨਾਲ ਟਰਾਲੇ 'ਚ ਲੱਦ ਕੇ ਘੱਲ ਦਿਓ।
ਹਾਂਜੀ
ਹੁਣ ਆ ਮੈਸੀ ਦਿਖਾਈਏ, ਦੋ ਬਵੰਜਾ ਪੰਤਾਲੀ ਡੀ ਆਈ ਹਨਾ।
ਹਾਂਜੀ, ਹੂੰ ਹੂੰ
ਠੀਕ ਆ। ਇਹ ਮਾਡਲ ਵੀਰ ਜੀ ਕਿੰਨਾ?
ਇਹ ਵੀ ਤੇਈ ਮਾਡਲ ਜੋ, first owner,
ਠੀਕ ਆ, ਤੇਈ model, first owner. Number ਕਿੱਥੋਂ ਦਾ?
ਇਹ ਨੰਬਰ ਤਰਨ ਤਾਰਨ ਦਾ,
ਤਰਨ ਤਾਰਨ ਦਾ। ਟਾਇਰ ਕਿੰਨੇ ਪੈਸੇ ਆ?
ਟਾਇਰ ਪਚਾਨਵੇਂ ਪੈਸੇ।
ਸੀਐਡ ਦੇ ਟਾਇਰ ਇਹਦੇ ਵੀ ਹਨਾ।
ਇਹ ਫੌਜੀ ਬੰਦੇ ਬੜਾ ਸਾਂਭਿਆ ਟਰੈਕਟਰ ਨੇ।
ਐ ਮੈਂ ਕਹਿੰਦਾ ਲਿਸ਼ਕਾ ਮਾਰਦਾ ਵਾ ਕਿ।
ਹਾਂਜੀ, ਇਹ ਧੋਣ ਧੂਣ ਵਾਲਾ ਵੈ,
ਜੀ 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 ਜੀ। ਨਾਲ ਕਿਹੜੀ ਕਿਹੜੀ ਚੀਜ਼ ਆ ਇਹਦੇ ਵੀਰ?
ਸਾਰਾ ਸਿਸਟਮ ਜੋ ਏਜੰਸੀ ਚੋਂ ਮਿਲਦਾ।
ਆ ਹੱਲਾਂ ਦੇ ਆ ਦੂਜਾ ਫੱਟੀ ਤੇ ਟੌਪ ਲਿੰਕ ਹੀ ਆ ਇਕੱਲੀ ਹਨਾ।
ਹਾਂਜੀ
ਠੀਕ ਆ। ਬਾਕੀ ਨੰਬਰ ਇਹ ਅੰਮ੍ਰਿਤਸਰ ਦਾ ਹੀ ਆ?
ਹਾਂਜੀ ਵੀਰ ਜੀ, ਤਰਨ ਤਾਰਨ ਦਾ ਨੰਬਰ ਹੈ, ਫਸਟ ਓਨਰ ਟਰੈਕਟਰ।
ਹਾਂ, ਤਰਨ ਤਾਰਨ ਦਾ ਨੰਬਰ ਆ। ਠੀਕ ਆ ਠੀਕ ਆ। ਤੇ ਓਨਰ ਫਸਟ।
ਹਾਂਜੀ, ਫਸਟ ਓਨਰ।
ਸਹੀ ਆ।
ਹਾਂਜੀ,
ਇਹ ਟਰੈਕਟਰ ਪਾਵਰ ਆ ਵੀ ਹਨਾ।
ਪਾਵਰ ਵੀਰ ਜੀ।
ਠੀਕ ਆ, ਪਾਵਰ ਪੂਰੇ ਉਂਗਲੀ ਤੇ।
ਫਸਟ ਓਨਰ ਵੀਰ ਜੀ, ਉਹ ਬੰਦੇ ਨੇ ਇੰਨੀ ਗਾਰੰਟੀ ਦਿੱਤੀ ਆ।
ਹਾਂ।
ਮੈਨੂੰ ਤਿੰਨ ਲੱਖ ਚ ਹੀ ਟਰੈਕਟਰ ਘਲਾਤਾ ਕੱਲ ਉਹਨੇ।
ਹਾਂ।
ਆਂਦਾ ਵਾਹ ਕੇ ਚੈੱਕ ਕਰੋ, ਫਿਰ ਪੈਸੇ ਦੇ ਦਿਓ ਬਾਕੀ। ਬਾਕੀ ਕੱਲ ਉਹਦਾ ਲੋਨ ਹੈ ਥੋੜਾ ਜਿਹਾ, ਇੱਕ ਕਿਸ਼ਤ ਰਹਿ ਗਈ ਆ।
ਠੀਕ। ਅੱਛਾ।
ਉਹਨੇ ਜ਼ੀਰੋ ਬੈਲੈਂਸ ਦਾ ਲੋਨ ਕਰਾਇਆ ਤਿੰਨ ਲੱਖ ਦਾ, ਉਹਦੀ ਲਾਸਟ ਕਿਸ਼ਤ ਰਹਿ ਗਈ।
ਠੀਕ ਆ।
ਕੱਲ ਕਿਸ਼ਤ ਤਾਰ ਕੇ ਤੇ ਆਪਾਂ ਐਨਓਸੀ ਲੈ ਕੇ ਫਿਰ ਟਰੈਕਟਰ ਮਤਲਬ ਸੇਲ ਕਰਦਾ।
ਠੀਕ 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 ਆ।
ਹਾਂਜੀ,
ਤੇ ਆਰਸੀ ਦੇ ਮਤਲਬ ਉਹਨਾਂ ਦੇ ਉਹਨਾਂ ਦੇ ਨਾਂ ਤੇ ਹੀ ਆ।
ਬੋਲਦਾ ਪਿਆ ਉਹ ਅਠਾਈ ਉਨੱਤੀ ਨੰਬਰ ਜਿੰਨਾ ਫਾਰਮ ਤੁਹਾਨੂੰ ਦੇਊਗਾ।
ਠੀਕ ਆ।
ਹਾਂਜੀ,
ਬਾਕੀ ਕਾਗਜ਼ੀ ਕਾਰਵਾਈ ਜਿਹਨੇ ਖਰੀਦਣਾ ਉਹ ਆਪ ਕਰ ਲੇ, ਹਨਾ
ਆਪ ਕਰ ਲੈ ਵੀਰ ਜੀ। ਆਪਾਂ ਉਹ ਆਪ- ਉਹ ਆਂਦਾ ਫੌਜੀ ਬੰਦਾ ਆਂਦਾ ਮੈਂ ਟਰੈਕਟਰ ਫੇਰ ਦੇਣਾ ਜੇ ਤੁਸੀਂ ਆਪਣੇ ਨਾਲ ਟ੍ਰਾਂਸਫਰ ਕਰਾਓਗੇ।
ਵੀਰ ਜੀ? ਇਦਾਂ ਚਾਹੀਦਾ ਹੀ ਇਦਾਂ ਵਾ, ਕਿਸੇ ਨੇ ਕੋਈ ਸੰਦ ਵੇਚਣਾ ਜ਼ਰੂਰੀ ਹੈ ਇਹ ਕੰਮ
ਹਾਂਜੀ, ਉਹ ਆਂਦਾ ਵੀ ਬੜਾ ਕਾਨੂੰਨੀ ਭਾਜੀ, ਪੜਿਆ ਲਿਖਿਆ ਬੰਦਾ, ਉਹਨੇ ਤੇ ਸਾਨੂੰ ਕੱਲ ਦੋ ਘੰਟੇ ਸੌਦਾ ਕਰਨ ਲੱਗ ਲੱਗੇ ਨੇ।
ਜੀ। ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਇਹਦਾ ਵੀਰ ਜੀ ਸਵਾ ਛੇ ਦਾ ਲਾਸਟ ਦੇ ਦੇਣਾ ਆਪਾਂ, ਮੁੱਲ ਸਾਢੇ ਛੇ ਕਰਦੇ ਜੇ, ਆਪਾਂ ਵੇਚਣੀ ਚੀਜ਼ ਆਪਾਂ ਖਿਲਾਰਨੀ ਨਹੀਂ ਘਰੇ, ਸਵਾ ਛੇ ਦਾ ਲਾਸਟ ਦੇ ਦਾਂਗੇ
ਠੀਕ। ਹਾਂਜੀ ਜੀ। ਬਾਕੀ ਇੱਕ ਦੋ ਸਾਲ ਦੇ ਵਿੱਚ ਹੋਇਆ ਹੁੰਦਾ ਇਹਨਾਂ ਨੂੰ ਕੱਖ ਨਹੀਂਗਾ।
ਭਾਜੀ। ਤੇਈ ਮੰਨ ਲਓ ਪੰਜ ਕਿੱਲੇ ਵਾਹੀ ਆਉਂਦਾ, ਮੈਂ ਰੂਟਾਵੇਟਰ ਰੀਪਰ ਪਾਓ, ਜੇ ਨਾ ਖਿੱਚੂ ਤੇ ਮੈਨੂੰ ਵਾਪਸ ਕਰ ਦਿਓ। ਕੋਈ ਟਰੈਕਟਰ ਨਹੀਂ ਦਿੰਦਾ ਤਿੰਨ ਲੱਖ ਚ, ਉਹਨੇ ਕੱਲ ਟਰੈਕਟਰ ਦੇਤਾ ਉਹਨੂੰ।
ਠੀਕ ਆ ਠੀਕ ਆ ਠੀਕ ਆ।
ਹਾਂਜੀ,
ਬਾਕੀ ਜਾਣਕਾਰੀ ਦੀ ਤੁਸੀਂ ਫੋਨ ਤੇ ਵੀ ਲੈ ਸਕਦੇ ਆ, ਕੋਈ ਨਾ ਕੁਝ ਗੱਲਾਂ ਰਹਿ ਜਾਂਦੀਆਂ ਹਨਾ।
ਇਹਦੇ ਵੀ ਡਿਸਕਾਊਂਟ ਵੀਹ ਹਜ਼ਾਰ ਰੁਪਈਆ ਮੱਝਾਂ ਡਿਸਕਾਊਂਟ ਤੇ ਜੋੜਾ ਪਾਉਂਦਾ।
ਠੀਕ ਆ, ਸਹੀ ਆ।
ਹਾਂਜੀ, ਜਿਹੜਾ ਮਰਜ਼ੀ ਪਾ ਲੇ ਤਿੰਨਾਂ ਟਰੈਕਟਰ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਧੰਨਵਾਦ ਤੁਹਾਡਾ।
ਠੀਕ ਹੈ ਜੀ। ਆਹੀ ਵੀਰ ਨੇ ਟਰੈਕਟਰ ਸੇਲ ਕਰਨੇ ਆ ਤਿੰਨ ਤੇ ਦੋ ਮੱਝਾਂ ਟੌਪ ਦੀਆਂ, ਤੇ ਟਰੈਕਟਰ ਵੀ ਟੌਪ ਦੇ ਨਵੇਂ ਨੇਕੀ ਆ, ਇੱਕ ਦੋਵਾਂ ਸਾਲਾਂ ਦੇ ਵਿੱਚ ਟਰੈਕਟਰ ਨੂੰ ਹੁੰਦਾ ਕੱਖ ਨਹੀਂਗਾ।
ਬੱਚਾ ਛੱਡ ਮਹੀਂ ਆਪਾਂ ਚਵਾ ਹੀ ਦਿੰਨੇ, ਪਾਣੀ ਖੁੱਲੀ ਤੇ ਬੰਨ ਕੇ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ।